ਨ ਟਿਊ ਪੰਜਾਬ ਹਿਮਾਚਲ ਹਰਿਆਣਾ ਦੇਖ ਰਹੇ ਹੋ ਤੁਸੀਂ ਇਸ ਵੇਲੇ ਸਤਖੰਡ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਮੌਜੂਦ ਹਾਂ ਤੁਹਾਨੂੰ ਦੱਸ ਦਈਏ ਕਿ ਵਿਧਾਨ ਸਭਾ ਸਪੀਕਰ ਕੋਲਕਾ ਸਿੰਘ ਸੰਧਵਾ ਦਰਬਾਰ ਸਾਹਿਬ ਵਿਖੇ ਪਹੁੰਚ ਰਹੇ ਨੇ ਦੋ ਵਾਰ ਸਮੇਨੂ ਤਬਦੀਲ ਕੀਤਾ ਗਿਆ ਹੈ ਦੂਸਰੇ ਪਾਸੇ ਸਿਆਸਤ ਦੇ ਵਿੱਚ ਇੱਕ ਬਹੁਤ ਖਲਬਲੀ ਮੱਚੀ ਹੋਈ ਆ ਕਿਉਂਕਿ ਅਨਮੋਲ ਗਗਨ ਮਾਨ ਦੇ ਵੱਲੋਂ ਜਿਹੜਾ ਅਸਤੀਫਾ ਦੇ ਦਿੱਤਾ ਗਿਆ ਫਿਲਹਾਲ ਅਸਤੀਫਾ ਦਿੱਤਾ ਗਿਆ ਉਸ ਨੂੰ ਮਨਜ਼ੂਰ ਜਿਹੜਾ ਉਹ ਵਿਧਾਨ ਸਭਾ ਸਪੀਕਰ ਦੇ ਵੱਲੋਂ ਕੀਤਾ ਜਾਣਾ ਤਾਂ ਅਜੇ ਉਸ ਸਪੀਕਰ ਦੇ ਵੱਲੋਂ ਅਸਤੀਫਾ ਜਿਹੜਾ ਮਨਜ਼ੂਰ ਨਹੀਂ ਕੀਤਾ ਗਿਆ ਲੇਕਿਨ ਸਿਆਸਤ ਦੇ ਵਿੱਚ ਵੱਡੇ ਸਵਾਲ ਪੈਦਾ ਹੋ ਰਹੇ ਨੇ ਕਿ ਅਨਮੋਲ ਗਗਨ ਮਾਨ ਦੇ ਵੱਲੋਂ ਅਸਤੀਫਾ ਕਿਉਂ ਦਿੱਤਾ ਗਿਆ ਬਹੁਤ ਸਾਰੇ ਜਿਹੜੇ ਸਵਾਲ ਨੇ ਬਹੁਤ ਸਾਰੀਆਂ ਪ੍ਰਤੀਕਿਰਿਆਵਾਂ ਨੇ ਜਿਹੜੀਆਂ ਆਪੋਜੀਸ਼ਨ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਤਾਂ ਕੁਲਤਾਰ ਸਿੰਘ ਸੰਧਵਾ ਇੱਥੇ ਪਹੁੰਚਦੇ ਨੇ ਮੀਡੀਆ ਇੰਤਜ਼ਾਰ ਕਰ ਰਿਹਾ ਉਸ ਤੋਂ ਬਾਅਦ ਜਿਹੜਾ ਇਹ ਗੱਲਬਾਤ ਵੀ ਕੀਤੀ ਜਾਏਗੀ ਕਿ ਜੋ ਅਨਮੋਲ ਗਗਨਮਾਨ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਉਸ ਦਾ ਕਾਰਨ ਕੀ ਹੈ ਜੋ ਸਚਕੰਡ ਸ਼੍ਰੀ ਦਰਬਾਰ ਸਾਹਿਬ ਨੂੰ ਵਾਰ-ਵਾਰ ਈਮੇਲਾਂ ਆ ਰਹੀਆਂ ਨੇ ਜੋ ਧਮਕੀਆਂ ਆ ਰਹੀਆਂ ਨੇ ਬਲਾਸਟ ਕਰਨ ਦੀਆਂ ਧਮਕੀਆਂ ਆ ਰਹੀਆਂ ਨੇ ਉਹਨਾਂ ਦਾ ਕਾਰਨ ਕੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਗੁਰੂ ਰਾਮਦਾਸ ਪਾਤਸ਼ਾਹ ਦੀ ਸਾਡੇ ਤੇ ਬਖਸ਼ਿਸ਼ ਹੋਈ ਹੈ ਅਸੀਂ ਅੱਜ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਨਤਮਸਤਕ ਹੋਣ ਲਈ ਪਹੁੰਚੇ ਆਂ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਮੇਰੇ ਨਾਲ ਸਾਡੇ ਸਾਥੀ ਵਿਧਾਇਕ ਡਾਕਟਰ ਜਸਪੀਰ ਸਿੰਘ ਸੰਧੂ ਸਾਹਿਬ ਲੋਕ ਮਿੰਜਰ ਜੀ ਮੋਤੀ ਪਾਟਿਆ ਜੀ ਕੀ ਕਰ ਤੋਂ ਬਪੂ ਬਰੂ ਹੋਰ ਵੀ ਸਾਡੇ ਸਾਥੀ ਨੇ ਇਥੇ ਜੇ ਪਾਰਟੀ ਦੇ ਸਾਡੇ ਕਾਰਕੁਨ ਸਾਡੇ ਸਾਥ ਅੱਜ ਇੱਕ ਪਹਿਲਾਂ ਤਾਂ ਮੈਂ ਇਹ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨਾ ਹੈ ਕਿ ਸੱਚੇ ਪਾਤਸ਼ਾਹ ਆਪ ਜੀ ਦੀ ਬਖਸ਼ੀ ਹੋਈ ਸੇਵਾ ਕਰਦਿਆਂ ਹੋਇਆਂ ਇੱਕ ਜਿਹੜਾ ਕਾਨੂੰਨ ਬਣਾਉਣਾ ਹੈ ਦੇ ਵੀ ਰੋਕੂ ਉਹਦੇ ਲਈ ਬਹੁਤ ਵਿਚਾਰ ਵਿਮਰਸ਼ ਤੋਂ ਬਾਅਦ ਪੰਜਾਬ ਵਿਧਾਨ ਸਭਾ ਨੇ ਕਾਨੂੰਨ ਸਾਰੇ ਪੱਖੋਂ ਪੂਰਾ ਹੋਵੇ ਇਸ ਲਈ ਸਾਰੇ ਸਿਆੜੇ ਲੋਕਾਂ ਤੋਂ ਚਾਹੇ ਉਹ ਵਕੀਲ ਹੋਣ ਧਾਰਮਿਕ ਸੰਸਥਾਵਾਂ ਹੋਣ ਸਿੱਖ ਧਰਮ ਨਾਲ ਸੰਬੰਧਿਤ ਹੋਣ ਜਾਂ ਦੂਸਰੇ ਧਰਮਾਂ ਨਾਲ ਸੰਬੰਧਿਤ ਹੋਣ ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤਾਂ ਸਾਨੂੰ ਹੁਕਮ ਹੀ ਹੈ ਨਾ ਸਭੇ ਸਾਂਝੀ ਵਾਲਸਦਾ ਹੈ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਕਾਰ ਹੈ ਤਾਂ ਗੁਰੂ ਸਾਹਿਬ ਦਾ ਆਪਣਾ ਹੁਕਮ ਹੈ ਕਿ ਆਪਾਂ ਸਾਰਿਆਂ ਦਾ ਸਤਕਾਰ ਕਰਨਾ ਸੋ ਉਹਦੇ ਲਈ ਧਾਰਮਿਕ ਸਿਖਿਆਤਾ ਜੋ ਵੀ ਇਹਦੇ ਲਈ ਵਿਚਾਰ ਦੇ ਸਕਣ ਵਕੀਲ ਸਹਿਬਾਨ ਹੋਰ ਪ੍ਰੋਫੈਸਰ ਸਹਿਬਾਨ ਔਰ ਬੁੱਧੀਜੀਵੀ ਸ਼ਖਸੀਅਤਾਂ ਉਹਨਾਂ ਸਾਰਿਆਂ ਤੋਂ ਸਲਾਹ مشورہ ਲੈਣ ਲਈ ਇੱਕ ਸਿਲੈਕਟ ਕਮੇਟੀ ਦਾ ਗਠਨ ਕੀਤਾ ਗਿਆ ਹੈ ਜਿਹਦੇ ਚੇਅਰਮੈਨ ਸਾਡੇ ਚੀਫ ਖਾਲਸਾ ਜਵਾਨ ਦੇ ਪ੍ਰਧਾਨ ਔਰ ਸਾਡੇ ਬਹੁਤ ਹੀ ਸਤਕਾਰਯੋਗ ਵਿਧਾਇਕ ਸਾਬਕਾ ਮੰਤਰੀ ਡਾਕਟਰ ਇੰਦਰਬੀਰ ਸਿੰਘ ਮੀਂਦਰ ਹੋਰਾਂ ਨੂੰ ਬਣਾਇਆ ਗਿਆ ਸੋ ਅਸੀਂ ਸਾਰੇ ਬੁਰ RAMDAS PASHA ਦੀ ਚਰਨਾਂ 'ਚ ਨਤਮਸਤਕ ਹੋਣ ਲਈ ਆਏ ਆ ਕਿ ਗੁਰੂ ਸਾਹਿਬ ਸਾਡੇ ਕੋਲੋਂ ਸੇਵਾ ਲੈਣ ਔਰ ਪੂਰੀ ਮਰਿਆਦਾ ਸਹਿਤ ਸੇਵਾ ਲੈਣ ਅਸੀਂ ਇਹ ਬਖਸ਼ੀ ਹੋਈ ਡਿਊਟੀ ਨੂੰ ਚੰਗੀ ਤਰ੍ਹਾਂ ਨਿਭਾ ਸਕੀਏ ਕਿਉਂਕਿ ਸਾਡਾ ਤਾਂ ਗੁਰੂ ਹੀ ਆ ਗੁਰੂ ਨੇ ਸਭ ਕੁਝ ਬਖਸ਼ਿਆ ਗੁਰੂ ਨੇ ਇਹ ਸੇਵਾ ਦਿੱਤੀ ਹੈ ਗੁਰੂ ਨੇ ਪਦਮੀਆਂ ਦਿੱਤੀਆਂ ਗੁਰੂ ਨੇ ਅਹੁਦੇ ਦਿੱਤੇ ਆ ਗੁਰੂ ਦੇ ਸੰਗਤ ਔਰ ਪੰਥ ਸੋ ਅੱਜ ਅਸੀਂ ਨਸਮਸਕ ਹੋਣ ਆਏ ਆ ਬਾਕੀ ਦੂਜੀ ਗੱਲ ਮੈਂ ਇੱਕ ਹੋਰ ਕਹਿਣੀ ਕਿ ਆਉਣਾ ਕਿ ਇਹ ਉਹ ਮਕद्दस ਮਰکز ਹੈ ਪਾਮੀ ਸਥਾਨ ਸਿੱਖਾਂ ਦਾ ਲੇਕਿਨ ਇੱਥੇ ਸਭ ਧਰਮਾਂ ਦੇ ਸਭ ਵਰਣਾਂ ਦੇ ਸਾਰੇ ਇਲਾਕਿਆਂ ਦੇ ਲੋਕ ਆ ਕੇ ਸੁਖ ਸ਼ਾਂਤੀ ਮੰਗਦੇ ਨੇ ਇੱਥੇ ਆ ਕੇ ਸੁਰੱਖਿਅਤ ਮਹਿਸੂਸ ਹੁੰਦੇ ਨੇ ਸੋ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੇ ਵਹਿਮ ਭਰ ਜਿੰਦੀ ਰਹਿਣਾ ਚਾਹੀਦਾ ਸਾਰੇ ਪ੍ਰਬੰਧ ਇੱਥੇ ਹਰ ਤਰ੍ਹਾਂ ਦੇ ਮੁਕੰਮਲ ਨੇ ਔਰ ਉਹ ਜਿਹੜੀਆਂ ਈਮੇਲਾਂ ਆਈਆਂ ਉਹਨਾਂ ਦੀਆਂ ਲੀਡਸ ਵੀ ਪੰਜਾਬ ਪੁਲਿਸ ਨੂੰ ਮਿਲ ਗਈਆਂ ਔਰ ਕੋਈ ਵੀ ਇਸ ਤਰ੍ਹਾਂ ਦੀ ਕੋਈ ਕਮੀ ਛੱਡੀ ਨਹੀਂ ਜਾਏਗੀ ਨਾ ਸਿਕਿਉਰਿਟੀ ਵਾਲੇ ਪਾਸਿਓਂ ਬਾਕੀ ਇੱਥੇ ਦਾ ਜਿਹੜਾ ਚੜ ਕੇ ਆਇਆ ਤੇ ਉਹਨੂੰ ਤਾਂ ਦੇਗਾ ਸੋ ਇਹ ਤਾਂ ਸਾਡਾ ਪੁਰਾਣਾ ਵਿਰਸਾ ਹੀ ਰਿਆ ਲੇਕਿਨ ਇੱਥੇ ਆ ਕੇ ਤਾਂ ਹਰੇਕ ਆਪਦੀ ਸੁਰੱਖਿਆ ਮੰਗਦਾ ਆਪਦੀ ਸੁੱਖ ਮੰਗਦਾ ਉਹ ਨੂੰ ਮਿਲਦਾ ਸੋ ਬਿਲਕੁਲ ਕਿਸੇ ਨੂੰ ਵੀ ਮੈਂ ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਕਿ ਕਿਸੇ ਨੂੰ ਵੀ ਤਕਰਾਰਨ ਦੀ ਲੋੜ ਨਹੀਂ ਹੈ ਇਹ ਉਹ ਸਥਾਨ ਹੈ ਜਿੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਕਿਰਪਾ ਹੈ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਸਜੋਬਤ ਨੇ ਜਿੱਥੇ ਮੀਰੀ ਪੀਰੀ ਦੇ ਮਾਲਕ ਦੀ ਕਿਰਪਾ ਹੈ ਜਿੱਥੇ ਅਕਾਲ ਪੁਰਖ ਦੀ ਕਿਰਪਾ ਹੈ ਤੋ ਇਸ ਸਥਾਨ ਬਾਰੇ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਆਓ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਨਤਮਸਤਕ ਹੋ ਅਸੀਂ ਵੀ ਅੱਜ ਗੁਰੂ ਸਾਹਿਬ ਦੀ ਕਿਰਪਾ ਸਦਕਾ ਜਿੱਥੇ ਪਹੁੰਚੇ ਆਂ ਸੰਗਤ ਦੇ ਜਨਾਂ ਦੀ ਧੂੜ ਆਪਦੇ ਮੱਥੇ 'ਤੇ ਲਾਵਾਂਗੇ ਗੁਰੂ ਸਾਹਿਬ ਨੂੰ ਨਤਮਸਤਕ ਹੋਵਾਂਗੇ ਬਹੁਤ ਧੰਨਵਾਦ ਸਭਾ ਜੀ ਈਮੇਲ ਦੇ ਮਾਮਲੇ 'ਚ ਕੇਂਦਰ ਸਰਕਾਰ ਦੇ ਸਹਾਇਤਾ ਲਈ ਜਾਰੀ ਜਿਹੜੀ ਪੰਜਾਬ ਪੁਲਿਸ ਹਰੇਕ ਜਿਹੜੀ ਪੌਸਿਬਿਲਿਟੀ ਹੈ ਹਰੇਕ ਜਿਹੜੀ ਸੰਸਥਾ ਹੈ ਹਰੇਕ ਏਜੰਸੀ ਹੈ ਉਹਨੂੰ ਨਾਲ ਲੈ ਕੇ ਹੀ ਚੱਲਦੇ। ਪਰ ਜਿਹੜੇ ਦੂਜੇ ਪਾਰਟੀਆਂ ਦੇ ਜਿਹੜੇ ਲੋਕ ਇੱਥੇ ਆ ਰਹੇ ਨੇ ਉਹਨਾਂ ਦਾ ਕਹਿਣਾ ਹੈ ਕਿ ਸੀਐਮ ਸਾਹਿਬ ਨੂੰ ਆਣਾ ਚਾਹੀਦਾ ਅਸੀਂ ਕੇਂਦਰ ਨੂੰ ਨਾ ਕੋ ਬੀਜੇ ਵੀ ਲੀਡਰ ਗਿਆ ਕਿ ਸਾਨੂੰ ਜੇ ਕਹਿਣਗੇ ਪੰਜਾਬ ਸਰਕਾਰ ਫਿਰ ਅਸੀਂ ਹੈਲਪ ਕਰਾਂਗੇ। ਤਾਂ ਕੀ ਚੈਨ ਦੀ ਧੋੜ ਹਨ ਉਹਨਾਂ ਨੂੰ? ਦੇਖੋ ਉਹਨਾਂ ਕੋਲੇ ਸੇਵਾ ਕਿਹੜੀ ਐਥੇ? ਉਹਨਾਂ ਕੋਲ ਤਾਂ ਸੇਵਾ ਹੀ ਨਹੀਂ ਉਹਨਾਂ ਕੋਲ ਗੱਲਾਂ ਨੇ। ਸਾਈਬਰ ਦੇ ਮਾਮਲੇ ਗੱਲਾਂ ਦੇ ਜਣੀ ਮਰਜ਼ੀ ਕਰਾ ਲਓ ਉਹਨਾਂ ਦਾ। ਠੀਕ ਹੈ ਨਾ? ਉਹਨਾਂ ਕੋਲੇ ਗੱਲਾਂ ਆਪਣੇ ਕੋਲੇ ਕੰਮ ਆਪਾਂ ਕਰ ਰਹੇ। ਔਰ ਬੈਸਟ ਜਿਹੜੀ ਆਪਣੀ ਪੰਜਾਬ ਪੁਲਿਸ ਬੈਸ ਸਾਈਬਰ ਜਿਹੜਾ ਸਾਡਾ ਡਿਪਾਰਟਮੈਂਟ ਆ ਬੈਸਟ ਹੈ ਦੁਨੀਆ ਦਾ ਬੈਸਟ ਹੈ ਉਹਨਾਂ ਨੂੰ ਤਾਂ ਆਪਾਂ ਫੜ ਕੇ ਲੈਨੇ ਡਰੋਨ ਹੈ ਉਹਦਾ ਕੋਈ ਕੀ ਹੈ ਸੋ ਬਾਕੀ ਇਹ ਹੈ ਵੀ ਕੇਂਦਰ ਸਰਕਾਰ ਦੀ ਜਿਹੜੀ ਗੱਲ ਮੈਂ ਬੀਜੇਪੀ ਦੀ ਗੱਲ ਕਰਨਾ ਲੇਕਿਨ ਜਿਹੜੀ ਕੇਂਦਰ ਸਰਕਾਰ ਦੀਆਂ ਸਾਰੀਆਂ ਏਜੰਸੀਆਂ ਨਾਲ ਨੇ ਇਕੱਠੇ ਹੋ ਕੇ ਕੰਮ ਕਰਦੇ ਨੇ ਸਾਡੇ ਕੋਈ ਉਹਦੇ ਚ ਕਮੀ ਨਹੀਂ ਹੈ ਔਰ ਔਰ ਇਹੇ ਜਿਹੜੀ ਇਹ ਥ੍ਰੈਟ ਹੈ ਕੋਈ ਇਸ ਤਰ੍ਹਾਂ ਦੀ ਥ੍ਰੈਟ ਨਹੀਂ ਉਹ ਕੋਈ ਤਾਮਿਲਨਾਡੂ ਵਿੱਚ ਕੋਈ ਤੱਕਾ ਤੱਕਾ ਕਿਸੇ ਨਾਲ ਹੋਇਆ ਉਹਨਾਂ ਨੇ ਕੁਝ ਹਰੇਕ ਪਾਸੇ ਸਾਰੇ ਦੇਸ਼ 'ਚ ਇਸ ਤਰ੍ਹਾਂ ਦੀ ਮਿਲਤ ਭੇਜੀਆਂ ਤਾਰੇ ਦੇ ਇਥੇ ਸੋ ਘਬਰਾਉਣ ਵਾਲੀ ਗੱਲ ਨਹੀਂ ਹੈ ਘਬਰਾਉਣ ਦੀ ਲੋੜ ਨਹੀਂ ਸਤਿ ਸ਼੍ਰੀ ਅਕਾਲ ਮੀ ਸਾਹਿਬ ਨੇ ਇਹ ਗੱਲ ਆਖੀ ਹੈ ਕਿ ਜਦੋਂ ਫੇਰ ਵੀ ਨਮਸਲੇ ਦੀ ਗੱਲ ਹੈ ਤਾਂ ਐਸਪੀਸੀ ਨਾਲ ਕੋਈ ਨਾਲ ਲੈ ਕੇ ਚੱਲਣਾ ਚਾਹੀਦਾ ਸੀਗਾ ਉਹ ਕੋਈ رائے ਲੈਣੀ ਚਾਹੀਦੀ ਸੀ ਕਮੇਟੀ ਜਿਹੜੀ ਬਣੀ ਉਹਦੇ ਵਿੱਚ ਕੋਈ ਸਾਡਾ ਮੈਂਬਰ ਨਹੀਂ ਹੈ ਕਿਸੇ ਤਰੀਕੇ ਨਾਲ ਸਾਡੀ ਕੋਈ رائے ਨਹੀਂ ਲਈ ਗਈ ਨਹੀਂ ਦੇਖੋ ਇਹ ਜਿਹੜੀ ਸਿਲੈਕਟ ਕਮੇਟੀ ਬਣੀ ਇਸੇ ਲਈ ਬਣੀ ਹੈ ਸਾਰੀਆਂ ਸਤਕਾਰਯੋਗ ਸਖਿਯਤਾ ਤੋਂ ਸੰਸਥਾਵਾਂ ਤੋਂ ਰਹਿ ਲੈਣ ਵਾਸਤੇ ਬਣੀ ਹੈ ਔਰ ਹਾਊਸ ਦੀ ਸੈਂਸ ਵੀ ਇਹੀ ਸੀ ਕਿ ਸਾਰਿਆਂ ਤੋਂ ਲੈਣੀ ਹੈ ਔਰ ਧਾਮੀ ਸਾਹਿਬ ਨਾਲ ਤਾਂ ਮੈਂ ਵਰਤਾਲਾਪ ਕਰਦਾ ਹੀ ਰਹਿਣਾ ਦੀ ਨਾ ਸਰਕਾਰੀਓਂ ਕਿੰਦਲ ਕਮੇਟੀ ਚ ਕੀ ਨੀਤਾ ਨਹੀਂ ਨਹੀਂ ਕਮੇਟੀ ਉੱਥੇ ਐਮਐਲਏ ਹੁੰਦੇ ਨੇ ਸਾਰੇ ਐਮਐਲਏ ਸਾਰੇ ਐਮਐਲਏ ਹੁੰਦੇ ਨੇ ਉਹਦੇ ਚ ਉਹਦੇ ਚ ਜਾਂ ਐਡਵੋਕੇਟ ਜਨਰਲ ਹੁੰਦਾ ਉਹਦੇ ਚ ਬਾਹਰੀ ਹੋਰ ਸੰਸਥਾ ਦਾ ਨਾਂ ਨਹੀਂ ਹੁੰਦਾ ਲੇਕਿਨ ਸੰਸਥਾ ਤੋਂ ਵਿਚਾਰ ਲਏ ਜਾਂਦੇ ਨੇ ਅਨਮੋਲ ਗਗਨ ਮਾਨ ਦਾ ਜਿਹੜਾ ਅਸਤੀਫਾ ਆਇਆ ਜੀ ਕਿਸ ਤਰ੍ਹਾਂ ਦੇਖਦੇ ਹੋ ਇਹਨੂੰ ਦੇਖੋ ਅਨਮੋਲ ਗਗਨ ਮਾਨ ਦਾ ਅਸਤੀਫੇ ਦੀ ਗੱਲ ਮੈਂ ਹੋਣੀ ਪੜੀ ਆ ਤੇ ਮੈਂ ਦਫ਼ਤਰ ਜਾ ਕੇ ਪਤਾ ਕਰਾਂਗਾ ਕਿ ਉਹਨਾਂ ਨੇ ਅਸਤੀਫੇ ਮਾਨ ਦੇ ਨਾਲ ਮਾਨ ਦਾ ਅਸਤੀਫਾ ਦੇ ਰਹੇ ਨੇ ਨੇ ਹੁਣ ਇਹ ਇਹ ਤਾਂ ਹੁਣ ਉਹ ਦੱਸਣਗੇ ਨਾ ਜੀ ਮੈਂ ਜਾ ਕੇ ਦੇਖੂਗਾ 1.5 ਲੱਖ ਲੋਕਾਂ ਦੇ ਨਮਾਇंदे ਦੀ ਗੱਲ ਹੈ ਉਹਨੂੰ ਸੀਰੀਅਸਲੀ ਕਰਾਂਗੇ ਨਾ ਐਵੇਂ ਬਿਨਾ ਵੇਖਿਆ ਗੱਲ ਤਾਂ ਕਰਨੀ ਨਹੀਂ ਚਾਹੀਦੀ ਪਾਣੀ ਕਿਹਨੂੰ ਕਿਹਾ ਗਿਆ ਜੀ ਉਹਨਾਂ ਨੂੰ ਕਿ ਤੂੰ ਸਵਾਮਾ ਕੋਲ ਆਪਣੀ ਅਕਲੋਂ ਕਰ ਉਹ ਹੁਣ ਪਾਰਟੀ ਦਾ ਕੋਈ ਅਹੁਦੇਦਾਰ ਜਵਾਬ ਦੇਊਗਾ ਔਰ ਮੈਂ ਤਾਂ ਸਪੀਕ ਕਰ ਰਿਹਾ ਨਾ ਮੈਂ ਤਾਂ ਸਾਰਿਆਂ ਦਾ ਤੇ ਤਿੰਨ ਦਿਨ ਪਹਿਲਾਂ ਜਿਹੜੀ ਕੇਜਰੀਵਾਲ ਸਾਹਿਬ ਦੇ ਨਾਲ ਮੀਟਿੰਗ ਕਰਕੇ ਆਏ ਸੀ ਉਹਨਾਂ ਦੇ ਵਿੱਚ ਨਾ ਦੱਸਿਆ ਕਿ ਅਸੀਂ ਆਪਣੀ ਨਾਰਾਜ਼ਗੀ ਜ਼ਾਹਰ ਕਰਕੇ ਆਏ ਆ ਤੁਹਾਡੀ ਗੱਲ ਹੋਈ ਉਹਨਾਂ ਨਾਲ ਕਿਉਂ ਦੱਸ ਰਿਹਾ ਨੇ ਜੋ ਚੱਲਦੀਆਂ ਨੇ ਉਹ ਦੱਸ ਦੇਣਗੇ ਉਹਨਾਂ ਨਾਲੇ ਬ